ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ On Point ਨਾਲ, ਮੈਂ ਹਰਜਿੰਦਰ ਸਿੱਧੂ। ਬੀਤੇ ਦਿਨੀ ਪੰਥਕ ਸਿਆਸਤ ਦੇ ਵਿੱਚ ਕਾਫੀ ਮਸਲੇ, ਕਾਫੀ ਚਰਚਾਵਾਂ ਉੱਭਰ ਕੇ ਸਾਹਮਣੇ ਆਈਆਂ। ਸ਼੍ਰੋਮਣੀ ਅਕਾਲੀ ਦਲ ਨੂੰ ਨਵੇਂ ਸਿਰੇ ਤੋਂ ਉਹੀ ਪੁਰਾਣੇ ਪ੍ਰਧਾਨ ਮਿਲਦੇ ਨੇ, ਸੁਖਬੀਰ ਸਿੰਘ ਬਾਦਲ, ਤੇ ਉਸ ਤੋਂ ਬਾਅਦ ਨਵੀਆਂ ਜਿਹੜੀਆਂ ਸਮੀਕਰਨ ਉੱਠ ਕੇ ਆਉਂਦੀਆਂ ਨੇ। ਪਰ ਇਸੇ ਦੇ ਚੱਲਦਿਆਂ ਹੀ ਸੁਖਬੀਰ ਸਿੰਘ ਬਾਦਲ ਦੀ ਇੱਕ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਰ ਮਿਲਦੀ ਆ, ਤੇ ਉਹ ਸ਼ਿਕਾਇਤ ਕਾਹਦੇ ਨਾਲ ਸੰਬੰਧਿਤ ਹੈ ਤੇ ਕੌਣ ਹੈ ਉਹਨੂੰ ਸ਼ਿਕਾਇਤ ਨੂੰ ਕਰਨ ਵਾਲਾ, ਤੇ ਆਖਿਰ ਕੀ ਵਜ੍ਹਾ ਹੈ ਜਾਂ ਕੀ ਖੁੰਦਕ ਹੈ ਜਿਹਨੇ ਉਹ ਸ਼ਿਕਾਇਤ ਕੀਤੀ ਹੈ? ਤਾਂ ਉਹ ਸ਼ਿਕਾਇਤ ਕਰਨ ਵਾਲੇ ਨੇ ਅਜੇਪਾਲ ਸਿੰਘ ਬਰਾੜ, ਮਿਸਲ ਸਤਲੁਜ ਦੇ ਜਿਹੜੇ ਸਾਰੇ ਕਾਰਜਕਾਰੀ ਉਹਦੀ ਵੇਖ ਰਹੇ ਨੇ। ਮਿਸਲ ਸਤਲੁਜ ਸੰਸਥਾ ਲੰਬੇ ਸਮੇਂ ਤੋਂ ਜਿਹੜੀ ਹੈਗੀ ਆ ਪੰਥਕ ਮਸਲਿਆਂ ਦੇ ਉੱਪਰ ਆਪਣੀ ਲੜਾਈ ਲੜਦੀ ਆ ਰਹੀ ਆ, ਤੇ ਅੱਜ ਉਸੇ ਮਸਲੇ ਤੇ ਚਰਚਾ ਕਰਾਂਗੇ ਕਿ ਆਖਰ ਸੁਖਬੀਰ ਬਾਦਲ ਦੀ ਦੁਬਾਰਾ ਅਕਾਲ ਤਖਤ ਸਾਹਿਬ ਤੇ ਕਿਉਂ ਸ਼ਿਕਾਇਤ ਕਰਨੀ ਪਈ। ਅਜੇਪਾਲ ਬਰਾੜ ਜੀ ਸਾਡੇ ਨਾਲ ਨੇ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਸੁਖਬੀਰ ਬਾਦਲ ਨਾਲ ਹੁਣ ਤੁਹਾਨੂੰ ਕਾਹਦੀ ਖੁੰਦਕ ਹੋ ਗਈ ਕਿ ਤੁਸੀਂ ਦੁਬਾਰਾ ਸ਼ਿਕਾਇਤ ਕਰਤੀ ਉਹਨਾਂ ਦੀ?
ਨਹੀਂ, ਆਪਣੀ ਕਿਸੇ ਸ਼ਖਸੀਅਤ ਨਾਲ ਕੋਈ ਖੁੰਦਕ ਨਹੀਂ ਜੀ। ਮਸਲਾ ਸਿਰਫ ਇੰਨਾ ਹੈ ਕਿ ਵੀ 12 ਤਰੀਕ ਨੂੰ ਤੇ 13 ਤਰੀਕ ਨੂੰ ਜਿਹੜੇ ਸਿਆਸੀ ਇਜਲਾਸ ਕੀਤੇ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਜਥੇਦਾਰਾਂ ਤੇ ਜਿਹੜੇ ਪਹਿਲਾਂ ਆਪਣਾ ਸੇਵਾ ਨਿਭਾ ਚੁੱਕੇ ਆ, ਉਹਨਾਂ ਦੇ ਉੱਤੇ ਬਹੁਤ ਤੰਜ ਕਸੀਆਂ। ਤੇ ਖਾਸ ਕਰਕੇ 13 ਤਰੀਕ ਨੂੰ ਤੇ ਇਹ ਵੀ ਕਿਹਾ ਕਿ ਵੀ ਜਦੋਂ ਉਹਨਾਂ ਨੂੰ ਸਿਕਿਉਰਿਟੀਜ਼ ਮਿਲ ਜਾਂਦੀਆਂ ਜਾਂ ਉਹਨਾਂ ਨੂੰ ਸਰਕਾਰੀ ਸਿਕਿਉਰਿਟੀਆਂ ਤੇ ਜਿਪਸੀਆਂ ਮਿਲ ਜਾਂਦੀਆਂ, ਤਾਂ ਉਹ ਪੰਥ ਦੇ ਵਿਰੋਧ 'ਚ ਤੁਰ ਪੈਂਦੇ ਹੈਗੇ ਆ ਜਾਂ ਉਹ ਪੰਥ ਨੂੰ ਢਾਹ ਲਾਉਣ ਲੱਗ ਜਾਂਦੇ ਆ। ਹੁਣ ਇਹ ਗੱਲ ਇੱਕ ਬੰਦਾ ਉਹ ਕਹਿ ਰਿਹਾ ਜਿਹੜਾ ਖੁਦ 5 ਜਾਂ 10 ਜ਼ੈਡ ਸਿਕਿਉਰਿਟੀ ਦੇ ਬੰਦਿਆਂ ਨਾਲ ਘਿਰਿਆ ਹੋਇਆ, ਤੁਸੀਂ ਸੋਚੋ। ਤੇ ਇਹ ਅਕਾਲ ਤਖਤ ਦਾ ਜਿਹੜਾ ਆਪਣਾ ਮਰਕਜ਼ ਹੈਗਾ ਸਾਡਾ ਮੀਰੀ ਪੀਰੀ ਦਾ, ਸਾਡਾ ਸਿਧਾਂਤ ਹੈਗਾ ਜਿੱਥੋਂ ਆਪਾਂ ਮੀਰੀ ਪੀਰੀ ਦਾ ਲਿਆ, ਛੇਵੇਂ ਪਾਤਸ਼ਾਹ ਦਾ ਤਖਤ ਆ। ਉੱਥੇ ਕਿਸੇ ਦੇ ਬਾਰੇ ਵੀ ਇਹ ਗੱਲ ਕਰਨੀ ਗਲਤ ਹੈਗੀ ਆ। ਉਹ ਐਕਚੁਅਲੀ ਆਪਾਂ ਉਸ ਸੰਸਥਾ ਨੂੰ ਢਾਹ ਲਾ ਰਹੇ ਆ। ਤੁਹਾਡੇ ਮਤਲਬ ਤੁਸੀਂ ਇਹ ਜਿਹੀ ਗੱਲ ਜਦੋਂ ਕਹਿੰਦੇ ਹੋ ਤਾਂ ਤੁਸੀਂ ਉਸ ਸੰਸਥਾ ਨੂੰ ਜਿਹੜੀ ਜਿਹਦਾ ਸ਼ਾਨ ਮੱਤਾ ਇਤਿਹਾਸ ਆ, ਠੀਕ ਹੈ ਜੀ, ਉਸ ਨੂੰ ਢਾਹ ਲਾਉਂਦੇ ਹੋ ਤੇ ਸਿੱਖਾਂ ਚੋਂ ਉਹਦਾ ਅਕਸ ਧੁੰਦਲਾ ਕਰਦੇ ਹੋ। ਇਹੀ ਤਾਂ ਕੇਂਦਰ ਚਾਹੁੰਦਾ, ਇਹੀ ਤਾਂ ਅੱਜ ਦੀ ਡੇਟ 'ਚ ਜਿਨ੍ਹਾਂ ਨੂੰ ਇਹ ਕਹਿੰਦੇ ਆ ਏਜੰਸੀਆਂ ਕਹਿੰਦੇ ਆ, ਜੋ ਕਹਿੰਦੇ, ਉਹ ਚਾਹੁੰਦੇ ਹੀ ਇਹ ਆ ਕਿ ਵੀ ਇਹਨਾਂ ਦਾ ਜਿਹੜਾ ਆ ਹੈਗਾ ਇਹ ਖਤਮ ਹੋ ਜੇ ਸਿਧਾਂਤਕ ਤੌਰ ਤੇ। ਉਹਨਾਂ ਨੇ ਪਹਿਲਾਂ ਆਪਣੇ ਤੇ ਹਮਲਾ ਕਰਕੇ ਉਹਨੂੰ ਫਿਜ਼ੀਕਲ ਤੌਰ ਤੇ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਖਤਮ ਹੋਇਆ, ਹੁਣ ਉਹ ਸਿਧਾਂਤਕ ਤੌਰ ਤੇ ਖਤਮ ਕਰਨ ਲੱਗੇ ਹੋਏ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਦਾ ਮਤਲਬ ਹੱਥ ਠੋਕਾ ਬਣੇ ਹੋਏ ਆ ਉਹਨਾਂ ਦੇ ਉਸ ਚੀਜ਼ ਨੂੰ ਖਤਮ ਕਰਨ। ਦੂਜੀ ਵੱਡੀ ਗੱਲ ਇਹ ਸੀਗੀ ਕਿ ਉਹਨਾਂ ਨੇ ਉਸੇ ਲੈਕਚਰ 'ਚ ਅੱਗੇ ਜਾ ਕੇ ਚੋਲੇ ਬਾਰੇ, ਜਿਹੜੇ ਲੋਕ ਚੋਲਾ ਪਾਉਂਦੇ ਆ ਉਹਨਾਂ ਦੇ ਉੱਤੇ ਬਹੁਤ ਵਾਰ ਕੀਤੇ ਕਿ ਵੀ ਚੋਲਾ ਪਾ ਲੈਂਦੇ ਆ, ਫਿਰ ਉਹ ਬੰਦਾ ਦੇ ਆਪਾਂ ਮਗਰ ਲੱਗ ਜਾਂਦੇ ਆ ਤੇ ਉਹ ਗੱਦਾਰ ਹੁੰਦੇ ਆ। ਚੋਲੇ ਦਾ ਬਹੁਤ ਵੱਡਾ ਇਤਿਹਾਸ ਆ। ਛੇਵੇਂ ਪਾਤਸ਼ਾਹ ਨੇ ਉਹ ਚੋਲਾ ਪਾਇਆ ਸੀ, ਉਦੋਂ ਬਾਅਦ 10ਵੇਂ ਪਾਤਸ਼ਾਹ ਨੇ ਆਪਦੀਆਂ ਨਿਹੰਗ ਸਿੰਘ ਫੌਜਾਂ ਨੂੰ ਤੇ ਫਿਰ ਆਪਣੇ ਸਿੰਘਾਂ ਨੂੰ, ਖਾਲਸੇ ਨੂੰ ਚੋਲੇ ਪਵਾਏ। ਤੇ ਚੋਲਾ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਪਾਉਂਦੇ ਹੁੰਦੇ ਸੀ, ਚੋਲਾ ਸੰਤ ਬਾਬਾ ਕਰਤਾਰ ਸਿੰਘ ਹੋਰੀਂ ਵੀ ਪਾਉਂਦੇ ਸੀ, ਹੋਰ ਵੱਡੇ ਵੱਡੇ ਸੰਤ ਮਹਾਤਮਾ ਤੇ ਯੋਧੇ ਚੋਲਾ ਪਾਉਂਦੇ ਰਹੇ। ਤਾਂ ਕੀ ਇਹ ਸਾਰਿਆਂ ਲਈ ਇਹ ਸੋਚਦੇ ਆ, ਇਹ ਸੋਚਦੇ ਵੀ ਉਹ ਇੱਕ ਸਾਰੇ ਗਰੁੱਪ ਨੂੰ, ਇੱਕ ਸਾਰੇ ਉਹ ਵੀ ਸਿੱਖੀ ਬਾਣੇ ਨੂੰ ਟਾਰਗੇਟ ਕਰਨਾ, ਮਤਲਬ ਕਿਹੜੀ ਤੇ ਗੁਰਦੁਆਰਾ ਦੇ ਤੁਸੀਂ ਪ੍ਰੈਮਿਸਿਸ 'ਚ ਕੰਮ ਕਰ ਰਹੇ ਹੋ, ਕਿੱਥੋਂ ਤੱਕ ਸ਼ੋਭਾ ਦਿੰਦਾ? ਇਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਡਾ ਕਹਿਣ ਦਾ ਪੁੱਛਣਾ ਚਾਹੀਦਾ ਕਿ ਭਾਈ ਤੂੰ ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਸਿਧਾਂਤ ਤੇ ਹਮਲਾ ਕਰ ਰਿਹਾ, ਦੂਜੇ ਪਾਸੇ ਤੂੰ ਬਾਣੇ ਤੇ ਹਮਲਾ ਕਰ ਰਿਹਾ, ਫਿਰ ਛੱਡਦਾ ਕੀ ਪਿਆ ਸਾਡਾ?
ਜੀ ਬਰਾੜ ਸਾਹਿਬ।
ਹਾਂਜੀ ਹਾਂਜੀ
ਹਾਂਜੀ, ਮੈਨੂੰ ਇਹ ਲੱਗਿਆ ਤੁਹਾਡੀ ਆਵਾਜ਼ ਕੱਟ ਰਹੀ ਆ।
ਨਹੀਂ ਨਹੀਂ ਜੀ।
ਜੀ, ਐਕਚੁਅਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਸ਼ਿਕਾਇਤ ਕੀਤੀ ਆ, ਤੁਸੀਂ ਆਪਣੀ ਜਗ੍ਹਾ ਤੇ ਬਿਲਕੁਲ ਠੀਕ ਹੋ, ਜੋ ਤੁਹਾਨੂੰ ਗੱਲਾਂ ਲੱਗੀਆਂ ਕਿ ਇਹ ਨਹੀਂ ਹੋਣੀਆਂ ਚਾਹੀਦੀਆਂ ਇਹਨਾਂ ਸਿਆਸੀ ਰੈਲੀਆਂ ਦੇ ਵਿੱਚ। ਪਰ ਉਸ ਤੋਂ ਬਾਅਦ ਇੱਕ ਸਵਾਲ ਇਹ ਖੜ੍ਹਾ ਹੁੰਦਾ ਕਿ ਜਿਸ ਤਰੀਕੇ ਨਾਲ 2 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਨੂੰ ਇੱਕ ਸਮੁੱਚੀ ਜਿਹੜੀ ਉਸ ਵੇਲੇ ਦੀ 2017 ਵੇਲੇ ਦੀ ਅਕਾਲੀ ਵਜ਼ਾਰਤ ਸੀ, ਸਾਰਿਆਂ ਨੂੰ ਇੱਕ ਧਾਰਮਿਕ ਸਜ਼ਾ ਲਾਈ ਗਈ ਸੀ, ਉਹਨਾਂ ਦੇ ਉੱਪਰ ਇੱਕ ਵੱਡੀ ਕਾਰਵਾਈ ਹੋਈ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ ਸੀ। ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਘਟਨਾਕ੍ਰਮ ਹੋਏ, ਜਥੇਦਾਰ ਸਾਹਿਬਾਨਾਂ ਨੂੰ ਬਰਖਾਸਤ ਕੀਤਾ ਗਿਆ, ਨਵੇਂ ਜਥੇਦਾਰ ਲਾਏ ਗਏ, ਤੇ ਉਸ ਤੋਂ ਬਾਅਦ ਸਾਰਾ ਉਹ ਘਟਨਾਕ੍ਰਮ ਤੁਹਾਡੇ ਵੀ ਅੱਖਾਂ ਦੇ ਸਾਹਮਣੇ ਹੈ, ਸਾਡੇ ਵੀ ਅੱਖਾਂ ਦੇ ਸਾਹਮਣੇ ਹੈ। ਹੁਣ ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਸ਼ਿਕਾਇਤ ਦੇ ਉੱਪਰ ਕੋਈ ਜਥੇਦਾਰ ਸਾਹਿਬ ਕੋਈ ਐਕਸ਼ਨ ਲੈਣਗੇ?
ਵੇਖੋ ਜੀ, ਉਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਆ, ਉਹਦੇ ਉੱਤੇ ਹੋ ਸਕਦਾ ਹੈ ਕਿਸੇ ਤਰੀਕੇ ਨਾਲ ਵੀ, ਕਿਸੇ ਤਰੀਕਾਕਾਰ ਤੇ ਵੀ ਕੋਈ ਲਾਇਆ ਜਾਵੇ, ਉਹਦੇ ਤੇ ਉਹਦੇ ਮੋਢਿਆਂ ਤੇ ਇੱਕ ਭਾਰ ਹੁੰਦਾ, ਉਹਦੇ ਤੇ ਸੰਗਤ ਦਾ ਭਾਰ ਹੁੰਦਾ। ਤੇ ਅਸੀਂ ਆਸ ਕਰਦੇ ਹਾਂ ਕਿ ਆਪਣਾ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਇਹਨੂੰ ਸੰਜੀਦਗੀ ਨਾਲ ਲੈਣਗੇ। ਇਹ ਕਿਸੇ ਇੱਕ ਧੜੇ ਦਾ ਮਸਲਾ ਨਹੀਂ, ਠੀਕ ਆ। ਉਹ ਕਿਵੇਂ ਉਹ ਤਰੀਕਾਕਾਰ ਵੀ ਆਪਾਂ ਨੂੰ ਠੀਕ ਨਹੀਂ ਲੱਗਿਆ ਜਿਸ ਤਰੀਕੇ ਨਾਲ ਪਾਇਆ ਗਿਆ, ਬਟ ਉਦੋਂ ਬਾਅਦ ਉਹਨਾਂ ਦੀ ਵੀ ਖੇਰ ਹੁਣ ਹੋਰ ਵੀ ਵਧੇਰੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਸ ਚੀਜ਼ ਉੱਤੇ ਆਪਣਾ ਕੋਈ ਸਖਤ ਕਦਮ ਚੱਕਣ ਤੇ ਲੋਕਾਂ ਦੇ ਮਨਾਂ ਚੋਂ ਸ਼ੰਕੇ ਦੂਰ ਕਰਨ। ਤੇ ਆਪਾਂ ਆਸ ਕਰਦੇ ਹਾਂ, ਇਹ ਉਹ ਕੌਮ ਆ ਜਿਹਦੀ ਦੇ ਵਿੱਚ ਜੇ ਮਰਾਸੀਆਂ ਨੇ ਵੀ ਬਾਣਾ ਪਾ ਲਿਆ ਸੀ ਤੇ ਉਹ ਵੀ ਲੜ ਮਰੇ ਸੀਗੇ, ਠੀਕ ਹੈ। ਇਹ ਤਾਂ ਅਕਾਲ ਤਖਤ ਦੀ ਜ਼ਿੰਮੇਵਾਰੀ ਆ, ਉਹਨਾਂ ਦੇ ਮੋਢਿਆਂ ਤੇ ਆ, ਤੇ ਆਪਾਂ ਆਸ ਕਰਦੇ ਹਾਂ ਕਿ ਉਹ ਇਹਨੂੰ ਨਿਭਾਉਣਗੇ।
ਵੈਸੇ ਬਰਾੜ ਸਾਹਿਬ, ਚਲੋ ਥੋੜ੍ਹਾ ਪਿੱਛੇ ਜਾਣਾ ਤਾਂ ਬਣਦਾ ਨਹੀਂ, ਕਿਉਂਕਿ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੋ ਵੀ ਘਟਨਾਕ੍ਰਮ ਹੋਏ, ਪਰ ਜਿਸ ਤਰ੍ਹਾਂ ਮਾਣਯੋਗ ਸਾਡੇ ਸਿੰਘ ਸਾਹਿਬਾਨਾਂ ਨੂੰ ਬਰਖਾਸਤ ਕੀਤਾ ਗਿਆ, ਬਰਖਾਸਤ ਕਰਨ ਤੋਂ ਬਾਅਦ ਜਿਸ ਤਰ੍ਹਾਂ ਕੁਝ ਸਿੰਘ ਸਾਹਿਬਾਨਾਂ ਦੀ ਤਾਂ ਕਿਰਦਾਰ ਕੁਸ਼ੀ ਤੱਕ ਕੀਤੀ ਗਈ, ਗਿਆਨੀ ਹਰਪ੍ਰੀਤ ਸਿੰਘ ਦੇ ਸੰਦਰਭ 'ਚ ਮੈਂ ਗੱਲ ਕਰ ਰਿਹਾ, ਇਹ ਵਰਤਾਰਾ ਕਿਵੇਂ ਵੇਖਦੇ ਹੋ ਵੀ ਇਹ ਇੱਕ ਸਿਆਸੀ ਜਿਹੜੀ ਰੰਜਿਸ਼ ਦੇ ਤਹਿਤ ਹੋਇਆ ਜਾਂ ਸੱਚਮੁੱਚ ਸਾਹਿਬਾਨਾਂ ਨੂੰ, ਆਪਣੇ ਸਿੰਘ ਸਾਹਿਬਾਨਾਂ ਨੂੰ ਬਰਖਾਸਤ ਕਰਨਾ ਬਣਦਾ ਸੀ?
ਦੇਖੋ ਜੀ, ਵੱਡੀ ਗੱਲ ਤਾਂ ਇਹ ਹੈਗੀ ਆ ਕਿ ਵੀ ਜਿਹੜਾ ਆਪਣਾ ਅਕਾਲ ਤਖਤ ਸਾਹਿਬ ਤੇ ਕਿਹਨੇ ਲੱਗਣਾ ਹੈ ਜਾਂ ਕਿਹਨੇ ਹਟਣਾ, ਉਹ ਪਹਿਲੀ ਗੱਲ ਤਾਂ ਐਸਜੀਪੀਸੀ ਦੇ ਕਾਰਜ ਖੇਤਰ 'ਚ ਹੀ ਨਹੀਂ ਆਉਂਦਾ।
ਜੀ।
ਉਹਨਾਂ ਦਾ ਕੰਮ ਸਿਰਫ ਪ੍ਰਬੰਧਕੀ ਸਿਸਟਮ ਹੈਗਾ, ਜਿਹਦਾ ਕੰਮ ਹੈਗਾ ਕਿ ਉੱਥੇ ਪ੍ਰਬੰਧ, ਢੁਕਵੇਂ ਪ੍ਰਬੰਧ ਕਰਨੇ ਤਾਂ ਕਿ ਜਥੇਦਾਰ ਚੁਣੇ ਜਾ ਸਕਣ ਤੇ ਜਥੇਦਾਰ ਲਗਾਏ ਜਾ ਸਕਣ, ਤੇ ਪੰਥ ਦੀ ਸਰਬਸੰਮਤੀ ਨਾਲ ਹੀ ਉਹ ਲੱਗਣੇ ਚਾਹੀਦੇ ਆ ਤੇ ਪੰਥ ਦੀ ਸਰਬਸੰਮਤੀ ਨਾਲ ਹੀ ਉਹ ਹਟਾਏ ਜਾਣੇ ਚਾਹੀਦੇ ਆ, ਜੇ ਹਟਾਉਣ ਦੀ ਲੋੜ ਪਵੇ। ਵੈਸੇ ਹਟਾਉਣ ਵਾਲੀ ਗੱਲ ਆਉਣੀ ਹੀ ਨਹੀਂ ਚਾਹੀਦੀ ਹੈ ਤਾਂ, ਪਰ ਜੋ ਕੁਝ ਉੱਥੇ ਹੋਇਆ ਉਹ ਆਪਾਂ ਨੂੰ ਪਤਾ ਹੀ ਆ। ਉਹ ਪੋਲੀਟੀਕਲ ਰੰਜਿਸ਼ਾਂ ਕੱਢਣ ਵਾਸਤੇ ਹੋਇਆ, ਜਿਸ ਤਰੀਕੇ ਨਾਲ ਅਗਾਂਹ ਕੰਮ ਹੋ ਰਿਹਾ ਉਹ ਹੈਗਾ। ਇਹ ਬਦਕਿਸਮਤੀ ਹੈ ਕੌਮ ਦੀ ਕਿ ਵੀ ਇਹ ਸਿਸਟਮ ਆਪਾਂ ਸੁਧਾਰ ਨਹੀਂ ਸਕੇ। ਇਹਦੇ 'ਚ ਮੈਂ ਕਹਿੰਦਾ ਕਿ ਜਿੰਨੇ ਉਹ ਜ਼ਿੰਮੇਵਾਰ ਆ, ਜਿਹੜਾ ਐਸਾ ਇੱਕ ਜਰਵਾਣਾ ਧਿਰ ਜ਼ਿੰਮੇਵਾਰ ਆ, ਓਨੇ ਆਪਾਂ ਵੀ ਜ਼ਿੰਮੇਵਾਰ ਆ ਕਿ ਆਪਾਂ ਉਹਨੂੰ ਸੰਜੀਦਗੀ ਨਾਲ ਉੱਥੇ ਹਾਲੇ ਤੱਕ ਵੀ ਪ੍ਰੋਸੈਸਸ ਨਹੀਂ ਆਪਦੇ ਸੈੱਟ ਕਰ ਸਕੇ, ਜਿਹਦੇ ਨਾਲ ਸਾਡੇ ਜਥੇਦਾਰ, ਜਿਹਨੂੰ ਵਿਧੀ ਵਿਧਾਨ ਆਪਾਂ ਕਹਿ ਸਕਦੇ ਹਾਂ ਕਿ ਉਹ ਨਹੀਂ ਸੈੱਟ ਕਰ ਸਕੇ, ਜਿਸ ਤਰ੍ਹਾਂ ਜਥੇਦਾਰ ਸਾਹਿਬ ਲਾਏ ਜਾਣ, ਚੁਣੇ ਜਾਣ ਤੇ ਅਗਾਂਹ ਹਟਾਉਣ ਵਾਲੀ ਤਾਂ ਗੱਲ ਹੋਣੀ ਨਹੀਂ ਚਾਹੀਦੀ, ਹਨਾ? ਕੋਈ ਕਾਰਜਕਾਲ ਹੋਵੇ, ਉਹਨੇ ਕਾਰਜਕਾਲ ਉਹਦਾ ਪੂਰਾ ਕਰਨ ਤੇ ਠੀਕ ਹੈ, ਫਿਰ ਉਹਨਾਂ ਨੂੰ ਇੱਕ ਢੁਕਵੀਂ ਵਿਦਾਇਗੀ ਦਿੱਤੀ ਜਾਵੇ।
ਹੁਣ ਸੁਖਬੀਰ ਸਿੰਘ ਬਾਦਲ ਨੂੰ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਾਗਡੋਰ ਦੇ ਦਿੱਤੀ ਗਈ ਆ, ਪ੍ਰਧਾਨ ਦੇ ਤੌਰ ਤੇ ਉਹਨਾਂ ਨੂੰ ਅਗਵਾਈ ਦੇ ਦਿੱਤੀ ਗਈ ਆ। ਕੀ ਕੌਮ ਕਹਿ ਲਈਏ ਜਾਂ ਤੁਹਾਡੇ ਜਿਹੇ ਹੋਰ ਜਿੰਨੇ ਬੁੱਧੀਜੀਵੀ ਚਿੰਤਕ ਹੈਗੇ ਨੇ, ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਹੁਣ ਪ੍ਰਧਾਨ ਮੰਨਦੇ ਹੋ?
ਉਹ ਤਾਂ ਜੀ ਵੇਖੋ, ਬਿਲਕੁਲ ਸੰਗਤ ਨੇ ਤਾਂ ਬਹੁਤ ਪਹਿਲਾਂ ਹੀ ਨਕਾਰਤੇ ਸੀਗੇ ਲੋਕ, ਹਨਾ, ਕਿ ਆਪਾਂ ਇਲੈਕਸ਼ਨਸ 'ਚ ਵਾਰੀ-ਵਾਰੀ ਵੇਖਿਆ ਹੀ ਆ।
ਜੀ।
ਹੁਣ ਜੋ ਇਹ ਡਰਾਮਾ ਹੋਇਆ ਚ ਹੋਰ ਨਕਾਰੇ ਜਾਣਗੇ। ਦੁੱਖ ਦੀ ਬਸ ਸਿਰਫ ਇਹ ਆ ਕਿ ਇਹ ਸੰਸਥਾਵਾਂ ਤੇ ਬੈਠੇ ਆ, ਜਿਹਦਾ ਇੱਕ ਜਿਵੇਂ ਮਹੰਤ ਕਿਸੇ ਸਮੇਂ ਗੁਰੂ ਘਰਾਂ ਦੇ ਕਬਜ਼ੇ ਤੇ ਕਰਕੇ ਬੈਠੇ ਸੀ, ਕੋਈ 10-20 ਬੰਦੇ ਹੈਗੇ ਆ ਜਿਹੜੇ ਲੀਗਲ ਆੜ ਬਣਾ ਕੇ ਇੱਕ, ਹਨਾ, ਲੀਗੈਲਿਟੀ ਦੀ ਆੜ ਬਣਾ ਕੇ ਬੈਠੇ ਹੈਗੇ ਆ। ਇਹਨੂੰ ਸੰਗਤ ਨੇ ਤਾਂ ਪ੍ਰਵਾਨ ਬਹੁਤ ਪਹਿਲਾਂ ਹੀ ਕਹਿਤਾ ਸੀ, ਉਹਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਹੋ ਗਏ ਸੀ। ਹੁਣ ਇਹ ਨਹੀਂ ਹਟਣਗੇ ਤਾਂ ਆਪੇ ਸੰਗਤ ਸਮਰੱਥ ਆ, ਹਟਾਊਗੀ।
ਜੀ। ਪਰ ਬਰਾੜ ਸਾਹਿਬ, ਇੱਕ ਸਵਾਲ ਨਾਲ ਨਾਲ ਇਹ ਵੀ ਉੱਠਦਾ ਨਾ ਵੀ ਦੋ ਧਿਰਾਂ ਬਣ ਗਈਆਂ। ਇੱਕ ਉਹ ਧਿਰ ਜਿਹੜੇ ਹਾਲੇ ਵੀ 2 ਦਸੰਬਰ ਵਾਲੇ ਹੁਕਮਨਾਮੇ ਤੇ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਸੱਤ ਮੈਂਬਰੀ ਕਮੇਟੀ ਸੀ, ਦੋ ਜਣੇ ਉਹ ਸਾਥੀ ਉਹਨਾਂ ਦੇ ਛੱਡ ਗਏ ਸੀ, ਹੁਣ ਪੰਜ ਮੈਂਬਰੀ ਕਮੇਟੀ ਆ, ਮਨਪ੍ਰੀਤ ਇਆਲੀ, ਵਡਾਲਾ ਸਾਹਿਬ ਸਾਰੇ ਉਹ, ਇੱਕ ਬੀਬੀ ਵੀ ਹੈ ਸਤਵੰਤ ਕੌਰ, ਉਹ ਆਪਣੀ ਉਹ ਭਰਤੀ ਕਰਨ ਲੱਗ ਰਹੇ ਨੇ, ਉਹ ਆਪਣੀਆਂ ਕੁਝ ਧਾਰਮਿਕ ਰੈਲੀਆਂ ਵੀ ਕਰ ਰਹੇ ਨੇ, ਭਰਤੀ ਕਰ ਰਹੇ ਨੇ, ਸਿਆਸੀ ਸਾਰਾ ਉਹ ਉਹਨਾਂ ਨੇ ਆਪਣੇ ਜ਼ਿਲ੍ਹਾ ਵਾਈਜ਼ ਜ਼ੋਨਾਂ ਵੰਡ ਲਈਆਂ ਨੇ। ਉਹ ਕੱਲ੍ਹ ਅਸੀਂ ਮਨਪ੍ਰੀਤ ਇਆਲੀ ਦਾ ਇੱਕ ਲਾਈਵ ਵੀ ਦੇਖਿਆ ਸੀ, ਲਾਈਵ ਦੇ ਵਿੱਚ ਉਹਨਾਂ ਨੇ ਉਹੀ 2 ਦਸੰਬਰ ਵਾਲਾ ਆਪਣਾ ਹੁਕਮਨਾਮਾ ਦੁਬਾਰਾ ਦਿਖਾਇਆ ਵੀ ਹੁਕਮਨਾਮੇ ਦੇ ਵਿੱਚ ਜਿਹੜਾ ਹੈਗਾ ਇੱਥੇ ਆਹ ਆਹ ਗੱਲਾਂ ਲਿਖੀਆਂ ਨੇ। ਇੱਕ ਉਹ ਧਿਰ ਤੇ ਇੱਕ ਇਹ ਧਿਰ ਜਿਨ੍ਹਾਂ ਨੇ ਆਪਣੇ ਆਪ ਸੁਖਬੀਰ ਬਾਦਲ ਨੂੰ ਜਿਹੜਾ ਪ੍ਰਧਾਨ ਦੀ ਉੱਥੇ ਬਾਗਡੋਰ ਦੇਤੀ ਆ ਵੀ ਇਹ ਸਾਡੇ ਪ੍ਰਧਾਨ ਨੇ, ਤੇ ਦੂਜੇ ਪਾਸੇ ਇੱਕ ਉਹ ਧੜਾ ਜਿਹੜੇ ਅਕਾਲੀ ਦਲ ਤੋਂ ਵੱਖ ਹੋਏ ਸੀ। ਕਿਵੇਂ ਵੇਖਦੇ ਹੋ ਇਹ ਸਾਰਾ ਜਿਹੜਾ ਇੱਕ ਇਹ, ਕੀ ਕਹਿ ਲਈਏ ਵੀ ਇੱਕ ਪੇਚੀਦਾ ਮਸਲਾ ਬਣਿਆ ਹੋਇਆ ਹੈਗਾ?
ਵੇਖੋ ਜੀ, ਅਖੀਰ 'ਚ ਤਾਂ ਜਿਹੜੇ ਹੁਕਮਨਾਮੇ ਤੇ ਖੜਨਗੇ ਉਹੀ ਸੰਗਤ ਨੂੰ ਪ੍ਰਵਾਨ ਹੋਣੇ ਆ। ਬਾਕੀ ਆਪਾਂ ਕਹਿੰਦੇ ਆ ਕਿ ਵੀ 500 ਬੰਦਾ, 600 ਬੰਦਾ ਕੱਲ ਸੁਖਬੀਰ ਸਿੰਘ ਬਾਦਲ ਕੋਲੇ ਵੀ ਇਕੱਠਾ ਹੋ ਗਿਆ ਸੀ, ਤਾਂ ਉਹ ਤਾਂ ਆਏਂ ਆ ਕਿ ਜਦੋਂ ਰਾਮ ਰਾਏ ਹੋਰਾਂ ਨੇ ਬਾਣੀ ਦੇ ਵਿੱਚ ਤੋੜ ਮਰੋੜ ਕੀਤੀ ਸੀ ਤੇ ਉਹ ਜਦੋਂ ਲਾਹੌਰ ਗੁਰੂ ਸਾਹਿਬ ਨੇ, ਗੁਰੂ ਹਰਰਾਏ ਸਾਹਿਬ ਨੇ ਉਹਨਾਂ ਨੂੰ ਮੂੰਹ ਲਾਉਣ ਤੋਂ ਮਨਾ ਕਰਤਾ, ਦਰਸ਼ਨ ਦੇਣ ਤੋਂ ਮਨਾ ਕਰਤਾ, ਤਾਂ ਜਦੋਂ ਲਾਹੌਰ ਗਏ ਤਾਂ ਉਹਨਾਂ ਕੋਲੇ ਵੀ ਸਿੰਘ ਇਕੱਠੇ ਹੋ ਗਏ ਸੀ ਕੁਛ, ਠੀਕ ਹੈ ਨਾ? ਉਹ ਵੀ ਐ ਚੋਰ ਮੋਰੀਆਂ ਲੱਭ ਕੇ ਕਿ ਵੀ ਉਹ ਵੀ ਹਰਰਾਏ ਸਾਹਿਬ, ਰਾਮ ਰਾਏ ਕੋਲੇ ਇਕੱਠੇ ਹੋ ਗਏ ਸੀਗੇ। ਤਾਂ ਉਹ ਅੱਜ ਕਿੱਥੇ ਆ ਤੇ ਅੱਜ ਗੁਰੂ ਘਰ ਕਿੱਥੇ ਆ, ਆਪਣੇ ਸਾਹਮਣੇ ਇਤਿਹਾਸ ਆਪਣੇ ਸਾਹਮਣੇ ਗਵਾਹ। ਸੋ ਇਹ ਆਪਾਂ ਇਹ ਠੀਕ ਆ, ਇੱਕ ਕੁਛ ਚੀਜ਼ਾਂ ਹੋਣ ਚ, ਘਟਨਾਕ੍ਰਮ ਵਾਪਰਨ ਚ ਸਮਾਂ ਲੱਗਦਾ, ਪਰ ਇਹ ਨਹੀਂ ਹੁੰਦਾ ਕਿ ਵੀ ਇਹ ਸਦੀਵੀਂ ਆਏਂ ਰਹਿਣਗੇ। ਲੋਕਾਂ ਨੂੰ ਇਹਦੇ ਚ ਗੁੱਸਾ ਹੈ, ਲੋਕਾਂ ਨੂੰ ਬਹੁਤ ਰੋਹ ਆ। ਜਿਵੇਂ ਆਪਾਂ ਹੁਣ ਦੇ ਕੇ ਆਏ ਆ ਅਰਜ਼ੀ, ਮੈਨੂੰ ਲੱਗਦਾ ਕਿ ਹੋਰ ਵੀ ਜਿਹੜੇ ਪੰਥ ਦਰਦੀ ਉਹ ਅਕਾਲ ਤਖਤ ਸਾਹਿਬ ਤੱਕ ਪਹੁੰਚ ਕਰਨਗੇ ਇਸ ਮਸਲੇ ਨੂੰ ਲੈ ਕੇ, ਤਾਂ ਕਿ ਆਪਾਂ ਜਥੇਦਾਰ ਸਾਹਿਬ ਨੂੰ ਸੰਗਤਾਂ ਦੀ ਰਾਏ ਪਹੁੰਚਾ ਸਕੀਏ ਤੇ ਦਬਾਅ ਬਣਾ ਸਕੀਏ ਇਸ ਗੱਲ ਦਾ, ਕਹਿ ਸਕੀਏ ਉਹਨਾਂ ਨੂੰ ਕਿ ਭਾਈ ਇਹਦੇ ਤੇ ਕੋਈ ਐਕਸ਼ਨ ਲਓ, ਤਾਂ ਕਿ ਹਨਾ, ਤਾਂ ਮੈਨੂੰ ਲੱਗਦਾ ਹੋਊਗਾ ਤੇ ਇਹ ਲੰਬਾ ਨਹੀਂ ਚੱਲਣਗੇ। ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਕਹਾਣੀ ਲੰਬੀ ਚੱਲੇ।
ਤੁਹਾਡਾ ਨਜ਼ਰੀਆ ਕੀ ਕਹਿੰਦਾ, ਅਕਾਲੀ ਦਲ ਦੀ ਮੁੜ ਸੁਰਜੀਤੀ ਦੀ ਸੰਭਾਵਨਾ ਬਣੇਗੀ?
ਉਹ ਤਾਂ ਹੋ ਹੀ ਜਾਂਦੀ ਹੈ ਜੀ। ਵੇਖੋ, ਸਿੱਖ ਤਾਂ ਗਰਜਾ ਸਿੰਘ, ਬੋਤਾ ਸਿੰਘ ਦੋ ਰਹਿ ਗਏ ਸੀ, ਫੇਰ ਸੁਰਜੀਤ ਹੋ ਗਏ ਸੀ। ਕਿਉਂ ਨਹੀਂ ਹੋਊਗੀ ਸੁਰਜੀਤੀ? ਹੋਊਗੀ, ਗੁਰੂ ਤੇ ਆਸਰਾ ਰੱਖੋ। ਹੁਕਮਨਾਮੇ ਦਾ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ, ਮੁੜ ਸੁਰਜੀਤੀ ਵੀ ਹੋਊਗੀ। ਜਿਹੜਾ ਉਹਦੇ ਚ ਅੜਚਨ ਪਾਊਗਾ, ਜਿਹੜਾ ਕੋਈ ਵੀ ਉਸ ਲੀਹ ਤੇ ਨਹੀਂ ਚੱਲੂਗਾ ਆਪਣੇ ਚੋਂ, ਉਹ ਨੈਚੁਰਲੀ ਉਹ ਪਾਸੇ ਡਿੱਗਦਾ ਜਾਊਗਾ, ਜਿਹੜੇ ਉਸ ਲੀਹ ਤੇ ਤੁਰਨਗੇ ਉਹ ਸੁਰਜੀਤ ਕਰ ਲੈਣਗੇ।
ਪਰ ਇੱਥੇ ਇੱਕ ਗੱਲ ਹੋਰ ਵਿਚਾਰਨਯੋਗ ਆ ਬਰਾੜ ਸਾਹਿਬ ਕਿ ਨਾਲ ਨਾਲ ਇੱਕ ਹੋਰ ਅਕਾਲੀ ਦਲ ਹੋਂਦ ਵਿੱਚ ਆਉਣ ਲਈ ਆਪਣੀਆਂ ਤਿਆਰੀਆਂ ਕਰ ਰਿਹਾ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ, ਭਾਈ ਅੰਮ੍ਰਿਤਪਾਲ ਸਿੰਘ ਜੋ ਐਮਪੀ ਜਿੱਤੇ ਨੇ ਤੇ ਬਾਕੀ ਸਾਥੀ ਉਹਨਾਂ ਦੇ ਫਰੀਦਕੋਟ ਤੋਂ ਐਮਪੀ ਜਿੱਤੇ ਨੇ, ਉਹ ਵੀ ਕੋਸ਼ਿਸ਼ ਕਰ ਰਹੇ ਨੇ। ਉਸ ਅਕਾਲੀ ਦਲ ਨੂੰ ਕਿੰਨਾ ਕੁ ਹੁੰਗਾਰਾ ਮਿਲੇਗਾ?
ਦੇਖੋ, ਮੈਂ ਜੇ ਤੁਸੀਂ ਇੱਕ ਨਾਰਮੇਟਿਵ ਬਿਹੇਵੀਅਰ ਜਿਹਨੂੰ ਆਪਾਂ ਕਹਿੰਦੇ ਹਾਂ, ਜੋ ਆਪਾਂ ਸੋਚਣਾ ਚਾਹੀਦਾ ਆਪਾਂ ਨੂੰ, ਉਹ ਇਹ ਹੈਗਾ ਕਿ ਜਿਹੜੇ ਲੋਕ ਵੀ ਇੱਕ ਪਾਰਟਿਕੂਲਰ ਤਰ੍ਹਾਂ ਦੀ ਸੋਚ ਰੱਖਦੇ ਆ, ਜਿਵੇਂ ਫੈਡਰਲਿਜ਼ਮ ਦੀ ਜਾਂ ਵੱਧ ਅਧਿਕਾਰਾਂ ਦੀ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣਾਂ ਲੜਨਾ ਚਾਹੁੰਦੇ ਹੈਗੇ ਆ, ਉਹਨਾਂ ਨੂੰ ਵੱਖ-ਵੱਖ ਅਕਾਲੀ ਦਲ ਨਹੀਂ ਬਣਾਉਣੇ ਚਾਹੀਦੇ, ਵੱਖ-ਵੱਖ ਧੜੇ ਨਹੀਂ ਬਣਾਉਣੇ ਚਾਹੀਦੇ। ਕੱਲ੍ਹ ਨੂੰ ਅਸੀਂ ਕਹੀਏ ਜੀ ਮਿਸਲ ਸਤਲੁਜ ਇੱਕ ਪਾਰਟੀ ਆ, ਹਨਾ, ਫਲਾਨੀ ਇੱਕ ਪਾਰਟੀ ਆ, ਇਹ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਕੋਸ਼ਿਸ਼ ਕਰਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਹਰ ਇੱਕ ਜੇ ਕੋਈ ਸਪੇਸ ਲੱਭ ਰਿਹਾ ਤਾਂ ਸਭ ਨੂੰ ਸਪੇਸ ਉਹਦੇ 'ਚ ਮਿਲ ਸਕਦੀ ਆ। ਠੀਕ ਆ, ਕਈ ਵਾਰੀ ਤੁਸੀਂ ਆਪਦੇ ਆਪ ਨੂੰ ਓਵਰ ਐਸਟੀਮੇਟ ਕਰ ਰਹੇ ਹੁੰਦੇ ਹੋ, ਵੱਡਾ ਸੋਚ ਰਹੇ ਹੁੰਦੇ ਹੋ, ਉਹ ਨਹੀਂ ਹੁੰਦਾ, ਘੱਟ ਵੱਧ ਅੱਗੇ ਪਿੱਛੇ ਹੋ ਜਾਂਦਾ। ਉਹ ਮੇਰਾ ਖਿਆਲ ਪੰਥਕ ਭਾਵਨਾਵਾਂ 'ਚ ਮੰਨਣਾ ਵੀ ਚਾਹੀਦਾ, ਤਿਆਗ ਦੀ ਵੀ ਨਾਲ ਰੱਖਣੀ ਚਾਹੀਦੀ ਹੈ, ਕੋਈ ਏਡੀ ਗੱਲ ਨਹੀਂ। ਤੇ ਉਹਨਾਂ ਨੂੰ ਵੀ ਚਾਹੀਦਾ ਤੇ ਕਿ ਉਹ ਵਿੱਚ ਨਾਲ ਮਿਲਣ ਤੇ ਇਧਰੋਂ ਹੋ ਸਕੇ ਜੇ ਪੰਜ ਮੈਂਬਰੀ ਕਮੇਟੀ ਤੋਂ, ਤਾਂ ਉਹਨਾਂ ਨੂੰ ਸੱਦਾ ਵੀ ਭੇਜ ਦੇਣ ਤਾਂ ਹਰਜ ਕੋਈ ਨਹੀਂ, ਇਹਦੇ 'ਚ ਕੀ ਬੁਰਾਈ ਹੈ?
ਜੀ।
ਆਪਦੇ ਭਰਾ ਆ ਸਾਰੇ।
ਜੀ, ਅਖੀਰ ਚ ਬਰਾੜ ਸਾਹਿਬ, ਤੁਸੀਂ ਸੁਖਬੀਰ ਬਾਦਲ ਦੀ ਸ਼ਿਕਾਇਤ ਕੀਤੀ, ਅਕਾਲ ਤਖਤ ਸਾਹਿਬ ਨੂੰ ਇੱਕ ਆਪਣਾ ਲੈਟਰ ਭੇਜਿਆ, ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਰਾਬਤਾ ਹੋਇਆ? ਅਕਾਲ ਤਖਤ ਸਾਹਿਬ ਵੱਲੋਂ ਕੋਈ ਤੁਹਾਨੂੰ ਕਾਲ ਜਾਂ ਕੋਈ ਪੱਤਰ ਆਇਆ ਹੋਵੇ?
ਨਹੀਂ ਜੀ, ਮੈਨੂੰ ਹਲੇ ਤੱਕ ਨਹੀਂ ਆਇਆ। ਵੈਸੇ ਹਲੇ ਕੱਲ੍ਹ ਦੀ ਹੀ ਗੱਲ ਆ, ਆਪਾਂ ਨੂੰ ਸਮਾਂ ਦੇਣਾ ਚਾਹੀਦਾ ਉਹਨਾਂ ਨੂੰ ਥੋੜ੍ਹਾ ਬਹੁਤ। ਪਰ ਹਾਂ, ਸੀਰੀਅਸ ਮਸਲਾ, ਉਹਨਾਂ ਨੂੰ ਇਸ ਤੇ ਜ਼ਰੂਰ ਨਜ਼ਰਸਾਨੀ ਕਰਨੀ ਚਾਹੀਦੀ ਹੈ, ਇਹ ਨਹੀਂ ਕਿ ਉਹਨੂੰ ਨਜ਼ਰਅੰਦਾਜ਼ ਕਰਨ।
ਜੀ।
ਅਸੀਂ ਆਸ ਕਰਦੇ ਹਾਂ ਕਿ ਜ਼ਰੂਰ ਇਸ ਤੇ ਨਜ਼ਰਸਾਨੀ ਕਰਨ।
ਜੀ, ਸ਼ੁਕਰੀਆ ਬਰਾੜ ਸਾਹਿਬ ਸਮਾਂ ਦੇਣ ਲਈ, ਜੁੜਦੇ ਰਹਾਂਗੇ ਤੁਹਾਡੇ ਨਾਲ, ਧੰਨਵਾਦ ਜੀ।
ਠੀਕ ਹੈ ਜੀ।
ਜੀ।
ਵਾਹਿਗੁਰੂ ਜੀ।
ਅਜੈਪਾਲ ਸਿੰਘ ਬਰਾੜ ਮਿਸਲ ਸਤਲੁਜ ਜਥੇਬੰਦੀ ਤੋਂ, ਜਿਨ੍ਹਾਂ ਨੇ ਬੀਤੇ ਦਿਨੀਂ ਸੁਖਬੀਰ ਸਿੰਘ ਬਾਦਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਿਕਾਇਤ ਕੀਤੀ ਹੈ। ਸ਼ਿਕਾਇਤ ਦੇ ਵਿੱਚ ਉਹਨਾਂ ਨੇ ਵੱਖ-ਵੱਖ ਪੁਆਇੰਟ ਨੋਟ ਕਰਕੇ ਉਹ ਗਿਣਾਏ ਆ। ਇਸ ਤੋਂ ਬਾਅਦ ਉਹਨਾਂ ਦੀ ਸ਼ਿਕਾਇਤ ਦੇ ਉੱਪਰ ਕੀ ਜਿਹੜਾ ਅਸਰ ਹੁੰਦਾ ਹੈ, ਕਿਸ ਤਰ੍ਹਾਂ ਦਾ ਨੋਟਿਸ ਲੈਂਦੇ ਨੇ ਅਕਾਲ ਤਖਤ ਸਾਹਿਬ ਦੇ ਮਾਣਯੋਗ ਸਿੰਘ ਸਾਹਿਬਾਨ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਜੁੜੇ ਰਹੋ, ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।